ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਸੰਗਰੂਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ੍ਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਮਾਲੇਰਕੋਟਲਾ ਵਿੱਚ ਰੋਡ ਸ਼ੋਅ ਕੀਤਾ ਗਿਆ, ਜਿਸ ਵਿੱਚ ਆਪਣੇ ਦਿੱਤੇ ਹੋਏ ਸਮੇਂ ਤੋਂ ਬਹੁਤ ਲੇਟ ਪਹੁੰਚਣ ਅਤੇ ਹਨੇਰਾ ਹੋਣ ਕਰਕੇ ਸੜਕਾਂ ਉੱਪਰ ਕੋਈ ਬਹੁਤਾ ਇਕੱਠ ਨਹੀਂ ਹੋ ਸਕਿਆ, ਜਿਸ ਕਾਰਨ ਮਾਲੇਰਕੋਟਲਾ ਦਾ ਇਹ ਰੋਡ ਸ਼ੋਅ ਫਲਾਪ ਸ਼ੋਅ ਬਣ ਕੇ ਰਹਿ ਗਿਆ ਅਤੇ ਮੁੱਖ ਮੰਤਰੀ ਆਪਣੀ ਉਮੀਦ ਮੁਤਾਬਿਕ ਵੋਟਰਾਂ ਨੂੰ ਪ੍ਰਭਾਵਿਤ ਕਰਨ ਵਿੱਚ ਸਫਲ ਨਹੀਂ ਹੋ ਸਕੇ। ਰੋਡ ਸ਼ੋਅ ਦੌਰਾਨ ਲੋਕਾਂ ਦਾ ਇਕੱਠ ਘੱਟ ਹੋਣ ਦਾ ਕਾਰਨ ਹਲਕਾ ਵਿਧਾਇਕ ਅਤੇ ਜ਼ਿਲ੍ਹਾ ਪ੍ਰਧਾਨ ਦੀ ਆਪਸੀ ਖਿੱਚੋਤਾਣ ਨੂੰ ਮੰਨਿਆ ਜਾ ਰਿਹਾ ਹੈ। ਦਰਸ਼ਕਾਂ ਨਾਲੋਂ ਉਹਨਾਂ ਦੇ ਨਾਲ ਆਏ ਮੰਤਰੀ, ਵਿਧਾਇਕਾਂ ਅਤੇ ਸੁਰੱਖਿਆ ਕਰਮੀਆਂ ਦੀ ਦੀ ਗਿਣਤੀ ਕਿਧਰੇ ਜ਼ਿਆਦਾ ਸੀ। ਭਾਵੇਂ ਕਈ ਮਹਿਕਮੇ ਦੀਆਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਮੁੱਖ ਮੰਤਰੀ ਨੂੰ ਕਾਲੀਆਂ ਝੰਡੀਆਂ ਦਿਖਾਉਣ ਦੀ ਵਿਉਂਤ ਬਣਾਈ ਗਈ ਸੀ, ਪਰ ਪੁਲਿਸ ਨੂੰ ਇਸ ਦੀ ਭਿਣਕ ਲੱਗਣ ਕਾਰਨ ਮਾਲੇਰਕੋਟਲਾ ਪੁਲਿਸ ਦੇ ਕੀਤੇ ਗਏ ਪੁਖਤਾ ਪ੍ਰਬੰਧਾਂ ਕਾਰਨ ਉਹ ਕਾਲੀਆਂ ਝੰਡੀਆਂ ਦਿਖਾਉਣ ਵਿੱਚ ਸਫਲ ਨਹੀਂ ਹੋ ਸਕੇ। ਜਾਣਕਾਰੀ ਅਨੁਸਾਰ ਕਈ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਦੀਆਂ ਬੱਸਾਂ ਵਿੱਚ ਬਿਠਾ ਕੇ ਦੂਰ ਦੁਰਾਡੇ ਦੇ ਦੇ ਪੁਲਿਸ ਸਟੇਸ਼ਨਾਂ ਵਿੱਚ ਰੱਖਿਆ ਗਿਆ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਮਾਲੇਰਕੋਟਲਾ ਤੋਂ ਸਰਬਜੀਤ ਸਿੰਘ ਰਟੋਲਾ ਦੀ ਖਾਸ ਰਿਪੋਰਟ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਰੱਬ ਦੇ ਨਾਮ ਤੇ। ਬਹੁਤ ਖੁਸ਼ੀ ਹੈ ਅਤੇ ਮਾਲੇਰਕੋਟਲੇ ਦੇ ਵਿੱਚ ਬੜਾ ਉਤਸ਼ਾਹ ਹੈ। ਮੈਨੂੰ ਉਮੀਦ ਹੈ ਕਿ ਜ਼ਿਲ੍ਹੇ ਸੰਗਰੂਰ ਦੇ ਵਿੱਚ ਕਾਫੀ ਰਿਕਾਰਡ ਤੋੜੇ ਨੇ, ਪਰ ਮਾਲੇਰਕੋਟਲਾ 'ਚ ਬਹੁਤ ਬੜਾ ਰਿਕਾਰਡ ਤੋੜਨ ਜਾ ਰਿਹਾ ਹੈ। ਬਹੁਤ ਉਹਨੇ ਦੇਖਿਆ ਹੋਊਗਾ, ਯੂਥ ਦਾ ਬੜਾ ਉਤਸ਼ਾਹ ਹੈ। ਮੇਨ ਤਾਂ ਕਹਿ ਲਓ ਗੱਲ ਮੇਰੀ, ਯੂਥ ਬਹੁਤ ਬੜਾ ਰੋਲ ਨਿਭਾਉਂਦਾ ਹੈ। ਅੱਜ ਤੁਹਾਨੂੰ ਦੇਖਿਆ ਹੋਊਗਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੇਨ ਯੂਥ ਹੀ ਆਇਆ ਹੈ ਔਰ ਜਿਹੜੇ ਮਾਰਕੀਟ ਹੈ, ਉਹਨਾਂ ਦੇ ਮੁੱਖ ਮੰਤਰੀ ਸਾਹਿਬ ਦਾ ਬੜਾ ਕਰੇਜ਼ ਹੈ। ਮੁੱਖ ਮੰਤਰੀ ਸਾਹਿਬ ਆਉਣ ਦਾ, ਮੀਤ ਸੇ ਮੀਤ ਹੇਅਰ ਸਾਹਿਬ ਆਉਣ ਦਾ ਬਹੁਤ ਜ਼ਿਆਦਾ ਕਰੇਜ਼ ਹੈ ਔਰ ਬਹੁਤ ਖੁਸ਼ੀ ਹੈ, ਬੜਾ ਅੱਛਾ ਰੋਡ ਸ਼ੋਅ ਹੋਊਗਾ।
ਜਿਵੇਂ ਕਿ ਦੇਖਿਆ ਜਾਵੇ, ਰੋਡ ਸ਼ੋਅ ਦਾ ਟਾਈਮ ਸਾਢੇ ਚਾਰ ਵਜੇ ਰੱਖਿਆ ਗਿਆ ਸੀਗਾ, ਅੱਜ ਦੋ ਘੰਟੇ ਲੇਟ ਚੱਲ ਰਹੇ, ਹਾਲੇ ਵੀ ਕੋਈ ਨੇੜੇ ਤੇੜੇ ਮੈਨੂੰ ਲੱਗਦੇ ਨਹੀਂ ਹੈਗੇ ਪਹੁੰਚੇ ਮੁੱਖ ਮੰਤਰੀ ਸਾਹਿਬ।
ਸਰ, ਗੁਜ਼ਾਰਿਸ਼ ਹੈ, ਮੁੱਖ ਮੰਤਰੀ ਸਾਹਿਬ ਦੀ ਪਿੱਛੇ ਕਾਫੀ ਮੀਟਿੰਗਸ ਨੇ, ਪ੍ਰੋਗਰਾਮ, ਸੌਰੀ ਮਾਫ ਕਰਿਓ, ਹੋਰ ਰੋਡ ਸ਼ੋਅ ਵੀ ਹੁੰਦੇ ਨੇ, ਪਰ ਐਸੇ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਇੱਕ ਦਿਨ ਇੱਕ ਦਿਨ ਦੇ ਵਿੱਚ ਦਸ ਦਸ ਰੋਡ ਸ਼ੋਅ ਕਰਦੇ ਨੇ। ਤੇ ਔਰ ਮੌਸਮ ਦੇ ਮੌਸਮ ਕਰਕੇ ਅੱਜ ਗਰਮੀ ਬਹੁਤ ਸੀ, ਤਾਂ ਸਾਨੂੰ ਵੀ ਕਿਹਾ ਥੋੜਾ ਠੰਡਾ ਟਾਈਮ ਆਈਓ ਮਾਫੀ।
ਅੱਛਾ, ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਦੀ ਟੱਕਰ ਦੀ ਕਿਹੜੀ ਪਾਰਟੀ ਹੈ?
ਦੇਖੋ ਸਰ, ਹਰ ਪਾਰਟੀ ਰਾਜਨੀਤੀ ਦੇ ਵਿੱਚ ਕੁੱਦ ਕੁੱਦੀ ਹੋਈ ਹੈ, ਕਹਿ ਲਓ ਗੱਲ ਮੇਰੀ ਇਲੈਕਸ਼ਨ ਦੇ ਵਿੱਚ, ਪਰ ਸਾ- ਅਸੀਂ ਏਜੰਡਾ ਲੈ ਕੇ ਚੱਲਦੇ ਹਾਂ। ਅਸੀਂ ਸਿਰਫ ਸਾਡਾ ਇੱਕ ਵਾਅਦਾ ਜਿਹੜਾ ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਦੇਣਾ ਹੈ, ਉਹਨੂੰ ਛੱਡ ਕੇ ਅਸੀਂ ਆਪਣੇ ਸਾਰੇ ਵਾਅਦੇ ਪੂਰੇ ਕਰ ਚੁੱਕੇ ਹਾਂ। ਪੂਰੇ ਕਿਸੇ ਵੀ ਕਮਿਊਨਿਟੀ ਨੂੰ ਨਹੀਂ, ਕਿਸੇ ਵੀ ਜਾਤ ਬਰਾਦਰੀ ਨੂੰ ਨਹੀਂ, ਪੂਰੇ ਪੰਜਾਬ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਨੂੰ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਉਹਨੂੰ ਛੇ ਸੌ ਯੂਨਿਟ ਦੋ ਮਹੀਨਿਆਂ ਦਾ ਫ੍ਰੀ ਹੈ। ਪਿੰਡਾਂ ਦੇ ਵਿੱਚ ਜਿਵੇਂ ਨਹਿਰਾਂ ਨਵੀਆਂ ਬਣੀਆਂ ਨੇ, ਐ ਤੁਹਾਨੂੰ ਦੇਖਿਆ ਹੋਊਗਾ ਮਾਲੇਰਕੋਟਲੇ ਚਾਰ ਸੂਏ ਨਹਿਰਾਂ ਵਰਗੇ ਬਣ ਰਹੇ ਨੇ। ਮੋਟਰਾਂ ਦੀ ਲਾਈਟ ਜਿਹੜੀ ਰਾਤੋਂ ਰਾਤ ਸਾਰੀ ਰਾਤ ਕਿਸਾਨ ਬੈਠੇ ਰਹਿੰਦੇ ਤੇ ਖੇਤਾਂ ਦੇ ਵਿੱਚ, ਉਹ ਟੋਟਲ ਬੰਦ ਹੈ। ਇਹ ਮੇਰੇ ਕਹਿਣ ਨਾਲ ਨਹੀਂ, ਤੁਸੀਂ ਆਪ ਵੀ ਜਾ ਕੇ ਪਤਾ ਕਰ ਸਕਦੇ ਹੋ।
ਦੇਖੋ ਜੀ, ਅੱਜ ਮਾਲੇਰਕੋਟਲਾ ਦੀ ਪ- ਪਵਿੱਤਰ ਧਰਤੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਅਹ, ਇੱਥੇ ਆ ਰਹੇ ਨੇਗੇ ਅਹ, ਤੇ ਨੌਜਵਾਨਾਂ ਦੇ ਵਿੱਚ, ਸਾਡੇ ਪਾਰਟੀ ਵਰਕਰਾਂ ਦੇ ਵਿੱਚ, ਸਾਡੇ ਚੇਅਰਮੈਨਾਂ ਦੇ ਵਿੱਚ ਬਹੁਤ ਸਾਰਾ ਜੋਸ਼ ਤੇ ਜਨੂਨ ਅਹ, ਆ ਰਿਹਾ ਆ ਗਿਆ ਤੇ ਦੇਖੋਗੇ ਤੁਸੀਂ ਜਿਸ ਤਰ੍ਹਾਂ ਦਾ ਦੋ ਹਜ਼ਾਰ ਬਾਈ ਦੇ ਵਿੱਚ ਜਨੂਨ ਸੀ, ਉਸ ਉਹੀ ਜਨੂਨ ਅੱਜ ਦੇਖਣ ਨੂੰ ਮਿਲ ਰਿਹਾ। ਅੱਜ ਅਸੀਂ ਜਿਹੜੇ ਵੋਟ ਮੰਗ ਰਹੇ ਹਾਂਗੇ, ਸਾਡੀ ਸਰਕਾਰ ਦੇ ਦੋ ਸਾਲ ਦੇ ਕੰਮਾਂ ਦੇ ਵੋਟ ਮੰਗ ਰਹੇ ਹਾਂ। ਚਾਹੇ ਬਿਜਲੀ ਦੀ ਗੱਲ ਹੋਵੇ, ਦੋ ਛੇ ਸੌ ਯੂਨਿਟ ਅਸੀਂ ਬਿਜਲੀ ਫ੍ਰੀ ਕੀਤੀ, ਖੇਤਾਂ ਨੂੰ ਅਠਾਰਾਂ ਅਠਾਰਾਂ ਘੰਟੇ ਬਿਜਲੀ ਫ੍ਰੀ ਦਿੱਤੀ ਆ, ਖੇਤਾਂ ਤੱਕ ਪਾਣੀ ਪ- ਪਹੁੰਚਾਤਾ। ਅਹ ਜਿਹੜੇ ਸ- ਅਹ ਸੀਗੇ ਬਹੁਤ ਸਾਰੇ ਲੋਕਾਂ ਦੇ ਲਈ ਅਸੀਂ ਕੰਮ ਕੀਤਾ, ਗਰੀਬਾਂ ਦੇ ਲਈ ਕੰਮ ਕੀਤਾ, ਉਹਨਾਂ ਕੰਮਾਂ ਦੇ ਸਿਰ ਤੇ ਅੱਜ ਅਸੀਂ ਵੋਟ ਮੰਗਦੇ ਹਾਂ।
ਇਹ ਤਾਂ ਸੀ ਵੀ ਤੁਸੀਂ ਜਿਹੜੇ ਕੰਮ ਕਰਵਾਏ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਸ਼ਾ ਘਟਣ ਦੀ ਜਗ੍ਹਾ ਵਧਣ ਦੀਆਂ ਗੱਲਾਂ ਜਿਹੜੀਆਂ ਆ ਰਹੀਆਂ ਨੇ, ਤੇ ਉਹਦੇ ਉੱਤੇ ਜਦੋਂ ਅਹ, ਕਿੰਨੇ ਕੁ ਸਮੇਂ ਦੇ ਵਿੱਚ ਹੁਣ ਜਿਹੜੀ ਅਸਲ ਰੂਪ 'ਚ ਉਹ
ਦੇਖੋ ਜੀ, ਨਸ਼ਾ ਪਹਿਲਾਂ ਕੀ ਸੀ, ਇੱਕ ਦਿਨ ਦੇ ਵਿੱਚ ਨਸ਼ੇ ਦੇ ਵਿੱਚ ਨਾਲ ਚਾਰ ਮੌਤਾਂ ਹੋ ਰਹੀਆਂ ਸੀ, ਪਰ ਪਿਛਲੇ ਦੋ ਸਾਲਾਂ ਦੇ ਵਿੱਚ ਅੱਜ ਤੁਸੀਂ ਇੱਕ ਨਿਊਜ਼ ਚੈਨਲ, ਨਿਊਜ਼ ਪੇਪਰ ਦੇ ਵਿੱਚ ਦੇਖੋਗੇ, ਜਿਹੜੀ ਇਹਦੀ ਰੇਸ਼ੋ ਆ, ਡੈਥ ਰੇਸ਼ੋ ਬਹੁਤ ਘਟੀ ਆ ਤੇ ਇਸੇ ਤਰੀਕੇ ਆਉਣ ਵਾਲੇ ਇੱਕ ਡੇਢ ਸਾਲ ਦੇ ਵਿੱਚ ਅਸੀਂ ਇਸ ਨੂੰ ਜ਼ੀਰੋ ਤੇ ਲੈ ਕੇ ਆਵਾਂਗੇ।
ਅੱਛਾ, ਅ, ਬਾਕੀ ਵਾਅਦੇ ਤਾਂ ਤੁਸੀਂ ਪੂਰੇ ਕਰਤੇ, ਪਰ ਔਰਤਾਂ ਦਾ ਤੁਹਾਡੇ ਨਾਲ ਇੱਕ ਗੁੱਸਾ ਗਿਲਾ ਕਹਿ ਲਈਏ ਵੀ ਉਹਨਾਂ ਦਾ ਜਿਹੜਾ ਹਜ਼ਾਰ ਰੁਪਈਆ ਉਹ ਨਹੀਂ ਮਿਲਿਆ ਹਜੇ ਤੱਕ।
ਦੇਖੋ ਜੀ, ਅਸੀਂ ਸਰਕਾਰ ਦੇ ਵਿੱਚ ਵਾਅਦੇ ਕਰਕੇ ਆਏ ਸੀਗੇ, ਪਰ ਇਹ ਅਸੀਂ ਵਾਅਦੇ ਪੰਜ ਸਾਲ ਦੇ ਲਈ ਕੀਤੇ ਸੀਗੇ, ਪਰ ਦੋ ਸਾਲਾਂ ਦੇ ਵਿੱਚ ਅਸੀਂ ਸੱਤਰ ਤੋਂ ਅੱਸੀ ਪਰਸੈਂਟ ਆਪਣੇ ਵਾਅਦੇ ਪੂਰੇ ਕਰ ਚੁੱਕੇ ਹਾਂ ਤੇ ਤਿੰਨ ਸਾਲ ਦਾ ਸਮਾਂ ਸਾਡੇ ਕੋਲ ਹੋਰ ਪਿਆ। ਇਹਨਾਂ ਸ- ਸਮੇਂ ਦੇ ਵਿੱਚ ਹੀ ਅਸੀਂ ਉਹ ਸਾਰੇ ਵਾਅਦੇ ਜੋ ਕੀਤੇ ਨੇ, ਚਾਹੇ ਉਹ ਲੇਡੀਜ਼ ਨੂੰ ਹਜ਼ਾਰ ਰੁਪਏ ਦਾ ਵਾਅਦਾ ਹੋਵੇ, ਉਹ ਅਸੀਂ ਵਾਅਦਾ ਕੀਤਾਗਾ ਤੇ ਉਹ ਅਸੀਂ ਆਪਣਾ ਵਾਅਦਾ ਨਿਭਾਵਾਂਗੇ।
ਛੱਡ ਮੇਰਾ ਕਹਿਣ ਦਾ ਭਾਵ ਇੰਨਾ ਰਾਜਨੀਤੀ ਨੂੰ ਥੱਲੇ ਡੇਗ ਦਿੰਦੇ, ਇਹਨਾਂ ਨੂੰ ਪਤਾ ਵੀ ਅਸੀਂ ਤਾਂ ਰਹਿਣਾ ਨਾ ਮੁੜ ਕੇ ਜਵਾਬ ਦੇਣਾ, ਨਾ ਲੋਕਾਂ ਨੇ ਪੁੱਛਣਾ, ਕਿਉਂਕਿ ਅਸੀਂ ਤਾਂ ਲੋਕਾਂ ਦੇ ਵਿੱਚ ਬਾਹਰ ਵਸਤ ਰਹਿਣਾ। ਸਵੇਰ ਤੋਂ ਆ ਕੇ ਰਾਤ ਦੇ ਦਸ ਵਜੇ ਤੱਕ ਲੋਕਾਂ ਦੇ ਹਾਜ਼ਰ ਰਹਿੰਦੇ ਆ। ਅਸੀਂ ਤਾਂ ਝੂਠ ਬੋਲ ਹੀ ਨਹੀਂ ਸਕਦੇ। ਅਸੀਂ ਸਿੰਗਲ ਵੀ ਜਾਣੀ ਕਿ ਕੰਮਾਂ ਦੀ ਸਿਰਫ ਗੱਲ ਕਰਦੇ ਆ ਵੀ ਯਾਰ ਅਸੀਂ ਬਿਜਲੀ ਦਿੱਤੀ ਆ, ਅਸੀਂ ਨਹਿਰੀ ਪਾਣੀ ਦਿੱਤਾ, ਅਸੀਂ ਸਾਰਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਨੇ, ਅਸੀਂ ਚੌਦਾਂ ਟੋਲ ਪਲਾਜ਼ੇ ਪੰਜਾਬ ਦੇ ਵਿੱਚੋਂ ਬੰਦ ਕਰਾਏ ਨੇਗੇ। ਮੇਰਾ ਕਹਿਣ ਦਾ ਭਾਵ ਸਾਰੀ ਅਸੀਂ ਗੱਲ ਕੰਮਾਂ ਦੀ ਕਰਦੇ ਆ, ਦੂਸਰੀਆਂ ਪਾਰਟੀਆਂ ਨਹੀਂ ਕੰਮਾਂ ਦੀ ਕਰਦੀਆਂ, ਉਹ ਧਰਮ ਦੀ ਕਰਦੀਆਂ ਨੇ, ਨੌਜਵਾਨਾਂ ਨੂੰ ਭੜਕਾ ਕੇ ਵੋਟਾਂ ਮੰਗਦੀਆਂ ਨੇ।
ਤੁਸੀਂ ਨੌਕਰੀਆਂ ਦੀ ਗੱਲ ਕਹੀ, ਵਿਰੋਧੀ ਪਾਰਟੀਆਂ ਕਹਿੰਦੇ ਨੇ ਨੌਕਰੀਆਂ ਤਾਂ ਚੰਨੀ ਸਾਹਿਬ ਦੇ ਗਏ ਸੀ, ਆਮ ਆਦਮੀ ਪਾਰਟੀ ਵਾਲੇ ਆਪਣੇ ਨੰਬਰ ਬਣਾਈ ਜਾਂਦੇ ਆ ਜੀ।
ਤੇ ਇਹ ਸਾਰੇ ਪੰਜਾਬ ਨੂੰ ਪਤਾ ਜੀ ਚੰਨੀ ਨੇ ਕੀ ਦਿੱਤੀਆਂ ਨੇ। ਉਹਨੇ ਡਰਾਮਾ ਕੀਤਾ ਸੀਗਾ ਤੇ ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਮੈਰਿਟ ਦੇ ਆਧਾਰ ਤੇ ਦਿੱਤੀਆਂ ਨੇ। ਇੱਕ ਵੀ ਬੱਚਾ, ਮੈਂ ਜਿੰਨੇ ਪਿੰਡਾਂ 'ਚ ਜਾ ਕੇ ਆਇਆ, ਕੋਈ ਕਹਿੰਦਾ ਸਾਡੇ ਅੱਠ ਮਿਲ ਗਈਆਂ, ਕੋਈ ਕਹਿੰਦਾ ਸਾਡੇ ਪੰਜ ਮਿਲ ਗਈਆਂ। ਹਰ ਪਿੰਡ ਦੇ ਵਿੱਚ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲੀਆਂ, ਕਿਸੇ ਦਾ ਹੱਕ ਨਹੀਂ ਮਾਰਿਆਗਾ। ਬਾਬੇ ਨਾਨਕ ਨੇ ਵੀ ਇਹ ਆਖਿਆ ਸੀ ਵੀ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਕੱਲੀ ਆਮ ਆਦਮੀ ਪਾਰਟੀ ਆ ਜਿਹਨੇ ਕਿਸੇ ਦਾ ਹੱਕ ਨਹੀਂ ਮਾਰਿਆ। ਨਹੀਂ, ਦੂਸਰੀਆਂ ਪਹਿਲਾਂ ਸਰਕਾਰਾਂ ਰਹੀਆਂ ਨੇ, ਇੱਥੇ ਜਥੇਦਾਰਾਂ ਦੇ ਬੱਚੇ ਲੱਗਦੇ ਨੇ, ਰਿਸ਼ਤੇਦਾਰ ਲੱਗਦੇ ਹੁੰਦੇ ਸੀ, ਆਮ ਘਰਾਂ ਧੀ ਪੁੱਤਾਂ ਲੱਗਦੀ ਨਹੀਂ ਸੀ। ਪਹਿਲੇ ਵਾਰੀ ਹੋਇਆ ਲੋਕਾਂ ਨੂੰ ਨਾ, ਨੌਜਵਾਨਾਂ ਨੂੰ ਤਿੰਨ ਤਿੰਨ ਨੌਕਰੀਆਂ ਮਿਲੀਆਂ, ਚਾਰ ਚਾਰ। ਇਸ ਕਰਕੇ ਬਹੁਤ ਵਧੀਆ ਮਾਹੌਲ ਆ। ਜਿਹੜੇ ਅਕਾਲੀ ਕਾਂਗਰਸੀ ਸਾਨੂੰ ਮਿਲਦੇ ਆ ਨਾ, ਉਹ ਵੀ ਸਾਨੂੰ ਕਹਿੰਦੇ ਪਰੂਰੀ ਸਾਹਿਬ ਆ ਯਾਰ ਬਿਜਲੀ ਦਾ ਬਿੱਲ ਤਾਂ ਸਾਡੇ ਵੀ ਨਹੀਂ ਆਉਂਦਾ।
ਵੀ ਮੋਟਰ ਦਾ ਜਿਹੜਾ ਪਾਣੀ ਆ ਉਹ ਦਿਨੇ ਦਿਨੇ ਪੂਰਾ ਟੌਰ ਨਾਲ ਆਇਆ ਸੀ, ਵਾਧੂ ਆਮ ਰਿਹਾ। ਪਹਿਲੀ ਸਰਕਾਰ ਜਿਹਨੇ ਆਪਦੇ ਥਰਮਲ ਪਲਾਂਟ ਖਰੀਦੇ ਆ, ਆਪਦੀ ਪਿਛਵਾੜਾ ਕੋਲਾ ਖਾਨ ਸੀਗੀ ਜਿਹੜੀ, ਉਹ ਵਾਧੂ ਕੋਲਾ ਹੋ ਗਿਆ, ਵਾਧੂ ਬਿਜਲੀ ਹੋ ਜਾਣੀ, ਇਸ ਕਰਕੇ ਲੋਕਾਂ ਨੂੰ ਬੜਾ ਚਾਅ ਇਸ ਗੱਲ ਦਾ।
ਇੱਕ ਗੱਲ ਹੋਰ ਸੁਣਨ ਨੂੰ ਮਿਲਦੀ ਹੈ, ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਉਮੀਦ ਕਹਿ ਲਈਏ ਅ, ਵਿਧਾਇਕ ਨੂੰ ਅ, ਸਵਾਲ ਕਰ ਲਓ ਵੀ ਨਸ਼ਾ ਤਾਂ ਤੁਸੀਂ ਹਲੇ ਖਤਮ ਨਹੀਂ ਕਰ ਸਕੇ, ਤਾਂ ਫਿਰ ਇਹ ਪਿਛਲੀਆਂ ਪਾਰਟੀ ਸੱਤਰ ਸਾਲਾਂ ਦਾ ਬਲੇਮ ਲਾਉਣ ਲੱਗ ਜਾਂਦੀ ਹੈ ਜੀ।
ਪਹਿਲੀਆਂ ਸਰਕਾਰਾਂ ਨਸ਼ਾ ਵੰਡ ਕੇ ਵੋਟਾਂ ਲੈਂਦੀਆਂ ਸੀ। ਮੇਰੀਆਂ ਘੱਟੋ ਘੱਟ ਪੰਜ ਇਲੈਕਸ਼ਨਾਂ ਹੋ ਗਈਆਂ। ਮੈਂ ਤੁਹਾਡੇ ਵਿੱਚੋਂ ਹੀ ਆ ਨਾ, ਮੈਂ ਵੱਡੇ ਅਖਬਾਰ ਦਾ ਪ੍ਰਧਾਨ ਸੀ ਪ੍ਰੈਸ ਕਲੱਬ ਦਾ ਵੀ। ਮੈਂ ਮੈਂ ਇੱਕ ਚਮਚਾ ਸ਼ਰਾਬ ਦਾ ਕੋਈ ਸਾਬਤ ਕਰ ਦੇ ਪੰਜ ਇਲੈਕਸ਼ਨਾਂ 'ਚ ਵੀ ਮੈਂ ਇੱਕ ਚਮਚਾ ਸ਼ਰਾਬ ਦਾ ਨਹੀਂ ਵੰਡਿਆ। ਨਸ਼ਾ ਤਾਂ ਦੂਰ ਦੀ ਗੱਲ ਆ। ਮੇਰਾ ਅੱਜ ਤੱਕ ਵੀ ਕੋਈ ਵੀ ਬੰਦਾ ਮੇਰੇ ਹਲਕੇ ਜਾ ਕੇ ਪੁੱਛ ਲਿਓ, ਕਹਿਣ ਦਾ ਭਾਵ ਯਾਰ ਇਹਨਾਂ ਦੇ ਨਸ਼ੇ ਸੀ, ਇਹ ਹੀ ਬੰਦੇ ਇਹਨਾਂ ਦੇ ਫੜੇ ਜਾਂਦੇ ਆ, ਇਹਨਾਂ ਨੇ ਨਸ਼ਿਆਂ ਦੇ ਹੜ੍ਹ ਚਲਾਏ ਹੋਏ ਸੀ। ਅਸੀਂ ਤਾਂ ਸਾਡੇ ਵਰਕਰਾਂ ਬਾਰੇ ਭਲੇ ਮਾਨਸ ਵਰਕਰਾਂ, ਕਿਰਤੀ ਘਰਾਂ ਦੇ ਮੁੰਡੇ ਆ, ਇਹ ਕਿਤੇ ਸੋਚਦੇ ਵੀ ਨਹੀਂ ਕਿ ਸਾਰੇ ਕਲੱਬਾਂ ਨਾਲ, ਗਰਾਊਂਡਾਂ ਨਾਲ ਲੋਕ ਜੁੜ।